ਅਸਲਾਮੁਅਲੈਕੁਮ ਉਮੀਦ ਕਰਨੀ ਹੈ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ ਮਹਾਨ ਪੁਰਸ਼ਾਂ ਨੇ ਸੱਚ ਕਿਹਾ ਕਿਸਮਤ ਦਾ ਲਿਖਿਆ ਕੋਈ ਨਹੀਂ ਟਾਲ ਸਕਦਾ ਜੋ ਲਿਖਾਂ ਵਿੱਚ ਲਿਖਿਆ ਹੈ ਉਹ ਹੋ ਕੇ ਰਹਿੰਦਾ ਹੈ ਇਸ ਗੱਲ ਨੂੰ ਸਮਝਣ ਲਈ ਤੁਹਾਨੂੰ ਅੱਜ ਦੀ ਪੂਰੀ ਵੀਡੀਓ ਵੇਖਣੀ ਪੈਗੀ ਉਸ ਤੋਂ ਪਹਿਲੇ ਸਾਰੇ ਸਿੱਖ ਵੀਰਾਂ ਅਗੇ ਬੇਨਤੀ ਹੈ ਕਿ ਵੀਡੀਓ ਨੂੰ ਸਕਿਪ ਨਹੀਂ ਕਰਨਾ ਅੰਤ ਤੱਕ ਜੁੜੇ ਰਹਿਣਾ ਹੈ ਉਮੀਦ ਕਰਾਂ ਨੀ ਵੀਡੀਓ ਤੁਹਾਡੇ ਵਾਸਤੇ ਇਨਫੋਰਮੇਟਿਵ ਸਾਬਤ ਹੋਏਗੀ ਤੇ ਨਾਲ ਹੀ ਨਾਲ ਮੇਰੇ ਇਸ ਚੈਨਲ ਨੂੰ ਲਾਈਕ ਸਬਸਕ੍ਰਾਈਬ ਤੇ ਸ਼ੇਅਰ ਵੀ ਕਰ ਲਵੋ ਸੋ ਚੱਲ ਗਏ ਵੀਡੀਓ ਵੇਖਨੇ ਆ ਫਿਰ ਕਰਨੇ ਆ ਉਸ ਤੇ ਵਿਚਾਰ ਗੋ ਦੋਸਤੋ ਮਹਾਨ ਪੁਰਸ਼ਾਂ ਨੇ ਸੱਚ ਹੀ ਕਿਹਾ ਹੈ ਕਿ ਕਿਸਮਤ ਦਾ ਲਿਖਿਆ ਕਦੇ ਨਹੀਂ ਮਟਦਾ ਇਸ ਗੱਲ ਨੂੰ ਸਮਝਣ ਲਈ ਤੁਹਾਡੇ ਲਈ ਬਹੁਤ ਸੋਹਣੀ ਕਹਾਣੀ ਲੈ ਕੇ ਆਇਆ ਇੱਕ ਇੱਕ ਪੰਡਤ ਤੇ ਯਮਦੂਤ ਦੀ ਕਹਾਣੀ ਹੈ ਸੋ ਕਹਾਣੀ ਨੂੰ ਧਿਆਨ ਨਾਲ ਸੁਣਿਓ ਬਹੁਤ ਹੀ ਵਧੀਆ ਕਹਾਣੀ ਹੈ ਇੱਕ ਵਾਰ ਦੀ ਗੱਲ ਹੈ ਕਿਸੇ ਪਿੰਡ ਵਿੱਚ ਇੱਕ ਬਹੁਤ ਹੀ ਗਿਆਨੀ ਪੰਡਤ ਰਹਿੰਦਾ ਸੀ ਇੱਕ ਦਿਨ ਉਹ ਆਪਣੇ ਬਚਪਨ ਦੇ ਦੋਸਤ ਨੂੰ ਮਿਲਣ ਦੇ ਲਈ ਉਸਦੇ ਪਿੰਡ ਜਾ ਰਿਹਾ ਸੀ ਉਸ ਦਾ ਉਹ ਦੋਸਤ ਬਚਪਨ ਤੋਂ ਹੀ ਗੁੰਗਾ ਤੇ ਇੱਕ ਪੈਰ ਤੋਂ ਉਪਾਹਜ ਸੀ ਦੋਸਤ ਦਾ ਪਿੰਡ ਕਾਫੀ ਦੂਰ ਸੀ ਰਾਸਤੇ ਵਿੱਚ ਹੋਰ ਵੀ ਕਈ ਛੋਟੇ-ਛੋਟੇ ਪਿੰਡ ਪੈਂਦੇ ਸੀ ਪੰਡਤ ਆਪਣੀ ਹੀ ਧੁੰਨ ਵਿੱਚ ਤੁਰਦਾ ਜਾ ਰਿਹਾ ਸੀ ਕਿ ਅਚਾਨਕ ਰਸਤੇ ਵਿੱਚ ਉਸ ਨੂੰ ਇੱਕ ਹੋਰ ਬੰਦਾ ਮਿਲ ਗਿਆ ਉਹ ਵੀ ਪੰਡਤ ਦੇ ਨਾਲ-ਨਾਲ ਚੱਲਣ ਲੱਗ ਪਿਆ ਪੰਡਤ ਨੇ ਸੋਚਿਆ ਕਿ ਚਲੋ ਚੰਗਾ ਹੀ ਹੋਇਆ ਨਾਲ-ਨਾਲ ਚੱਲਣ ਨਾਲ ਸਫ਼ਰ ਜਲਦੀ ਕੱਟ ਜਾਵੇਗਾ ਚੱਲਦੇ-ਚੱਲਦੇ ਪੰਡਤ ਨੇ ਉਸ ਬੰਦੇ ਤੋਂ ਉਸਦਾ ਨਾਮ ਪੁੱਛਿਆ ਤਾਂ ਉਸ ਬੰਦੇ ਨੇ ਆਪਣਾ ਨਾਮ ਮਹਾਕਾਲ ਦੱਸਿਆ ਪੰਡਤ ਨੂੰ ਇਹ ਨਾਮ ਥੋੜਾ ਅਜੀਬ ਜਿਹਾ ਲੱਗਿਆ ਪਰ ਪੰਡਤ ਨੇ ਨਾਮ ਦੇ ਬਾਰੇ ਕੁਝ ਹੋਰ ਪੁੱਛਣਾ ਜ਼ਰੂਰੀ ਨਹੀਂ ਸਮਝਿਆ ਦੋਵੇਂ ਇੱਕ ਦੂਸਰੇ ਦੇ ਨਾਲ-ਨਾਲ ਚੱਲ ਹੀ ਰਹੇ ਸੀ ਤਦ ਹੀ ਰਸਤੇ ਵਿੱਚ ਇੱਕ ਪਿੰਡ ਆਇਆ ਤਾਂ ਮਹਾਕਾਲ ਨੇ ਪੰਡਤ ਨੂੰ ਕਿਹਾ ਕਿ ਤੁਸੀਂ ਅੱਗੇ ਚੱਲੋ ਮੈਂ ਇਸ ਪਿੰਡ ਵਿੱਚ ਕਿਸੇ ਨੂੰ ਕੋਈ ਸਨੇਹਾ ਦੇਣਾ ਹੈ ਮੈਂ ਤੁਹਾਨੂੰ ਅੱਗੇ ਜਾ ਕੇ ਮਿਲਦਾ ਪੰਡਤ ਨੇ ਕਿਹਾ ਠੀਕ ਹੈ ਉਹ ਅੱਗੇ ਵੱਲ ਤੁਰ ਪਿਆ ਤਦ ਹੀ ਪਿੰਡ ਵਿੱਚ ਖਬਰ ਫੈਲੀ ਕਿ ਇੱਕ ਵਿਅਕਤੀ ਨੂੰ ਝੂਟੇ ਨੇ ਮਾਰ ਦਿੱਤਾ ਜਿਵੇਂ ਹੀ ਝੂਟੇ ਨੇ ਉਸ ਵਿਅਕਤੀ ਨੂੰ ਮਾਰਿਆ ਠੀਕ ਥੋੜੀ ਹੀ ਦੇਰ ਬਾਅਦ ਮਹਾਕਾਲ ਨਾਮ ਦਾ ਉਹ ਵਿਅਕਤੀ ਵਾਪਸ ਪੰਡਤ ਦੇ ਨਾਲ ਆ ਕੇ ਰਲ ਗਿਆ ਫਿਰ ਦੋਵੇਂ ਜਾਣੇ ਤੁਰਦੇ ਤੁਰਦੇ ਦੂਸਰੇ ਪਿੰਡ ਦੇ ਬਾਹਰ ਪਹੁੰਚਦੇ ਨੇ ਜਿੱਥੇ ਇੱਕ ਛੋਟਾ ਜਿਹਾ ਮੰਦਰ ਬਣਿਆ ਹੋਇਆ ਸੀ ਉੱਥੇ ਰੁਕਣ ਦਾ ਪ੍ਰਬੰਧ ਵੀ ਚੰਗਾ ਲੱਗ ਰਿਹਾ ਸੀ ਪੰਡਤ ਦੇ ਦੋਸਤ ਦਾ ਪਿੰਡ ਵੀ ਉੱਥੋਂ ਹਲੇ ਦੂਰ ਸੀ ਤੇ ਰਾਤ ਵੀ ਹੋਣ ਵਾਲੀ ਸੀ ਤਾਂ ਪੰਡਤ ਨੇ ਮਹਾਕਾਲ ਨੂੰ ਕਿਹਾ ਕਿ ਰਾਤ ਹੋਣ ਵਾਲੀ ਹੈ ਪੂਰਾ ਦਿਨ ਚੱਲਦੇ-ਚੱਲਦੇ ਥਕਾਨ ਵੀ ਲੱਗ ਰਹੀ ਹੈ ਤੇ ਭੁੱਖ ਵੀ ਲੱਗੀ ਹੈ ਇਸ ਲਈ ਆਪਾਂ ਇੱਥੇ ਹੀ ਭੋਜਨ ਕਰਕੇ ਆਰਾਮ ਕਰ ਲੈਂਦੇ ਹਾਂ ਸਵੇਰੇ ਆਰਾਮ ਨਾਲ ਅੱਗੇ ਦਾ ਸਫ਼ਰ ਕਰਾਂਗੇ ਮਹਾਕਾਲ ਨੇ ਕਿਹਾ ਕਿ ਠੀਕ ਹੈ ਵੈਸੇ ਵੀ ਮੈਂ ਇਸ ਪਿੰਡ ਵਿੱਚ ਕਿਸੇ ਨੂੰ ਕੁਝ ਜ਼ਰੂਰੀ ਸਮਾਨ ਦੇਣਾ ਹੈ ਤੁਸੀਂ ਖਾਣਾ ਖਾ ਲਵੋ ਤੇ ਆਰਾਮ ਕਰੋ ਮੈਂ ਬਾਅਦ ਵਿੱਚ ਆ ਕੇ ਖਾ ਲਵਾਂਗਾ ਇਹਨਾਂ ਕਹਿ ਕੇ ਉੱਥੋਂ ਚਲਾ ਗਿਆ ਉਸ ਦੇ ਜਾਣ ਤੋਂ ਕੁਝ ਦਿਨ ਬਾਅਦ ਉਸ ਪਿੰਡ ਵਿੱਚ ਧੂਆ ਉੱਠਦਾ ਦਿਖਾਈ ਦਿੱਤਾ ਤੇ ਦੇਖਦੇ ਹੀ ਦੇਖਦੇ ਪੂਰੇ ਪਿੰਡ ਵਿੱਚ ਅੱਗ ਲੱਗ ਗਈ ਪੰਡਤ ਨੇ ਹੈਰਾਨੀ ਨਾਲ ਸੋਚਿਆ ਕਿ ਇਹ ਬੰਦਾ ਜਿੱਥੇ ਵੀ ਜਾਂਦਾ ਉੱਥੇ ਕਿਸੇ ਨਾ ਕਿਸੇ ਤਰ੍ਹਾਂ ਦਾ ਨੁਕਸਾਨ ਜ਼ਰੂਰ ਹੋ ਜਾਂਦਾ ਕੋਈ ਤਾਂ ਗੜਬੜ ਹੈ ਪਰ ਪੰਡਤ ਨੇ ਰਾਤ ਵੇਲੇ ਮਹਾਕਾਲ ਨਾਲ ਇਸ ਗੱਲ ਦਾ ਕੋਈ ਜ਼ਿਕਰ ਨਹੀਂ ਕੀਤਾ ਸਵੇਰੇ ਦੋਵੇਂ ਫਿਰ ਆਪਣੀ ਮੰਜ਼ਲ ਵੱਲ ਵਧਣ ਲੱਗੇ ਕੁਝ ਦੂਰ ਜਾ ਕੇ ਫਿਰ ਇੱਕ ਪਿੰਡ ਆਇਆ ਤੇ ਮਹਾਕਾਲ ਨੇ ਫਿਰ ਪੰਡਤ ਨੂੰ ਕਿਹਾ ਤੁਸੀਂ ਅੱਗੇ ਚੱਲਦੇ ਜਾਓ ਮੈਂ ਅੱਗੇ ਜਾ ਕੇ ਤੁਹਾਨੂੰ ਮਿਲਦਾ ਮੈਨੂੰ ਇਸ ਪਿੰਡ ਵਿੱਚ ਵੀ ਕੁਝ ਜ਼ਰੂਰੀ ਕੰਮ ਹੈ ਤਾਂ ਉਹ ਕੰਮ ਨਿਬੇੜ ਕੇ ਫਿਰ ਤੁਹਾਨੂੰ ਮਿਲਾਂਗਾ ਇਹ ਕਹਿ ਕੇ ਮਹਾਕਾਲ ਜਾਣ ਲੱਗਾ ਪਰ ਇਸ ਵਾਰ ਪੰਡਤ ਅੱਗੇ ਨਹੀਂ ਵਧਿਆ ਬਲਕਿ ਉੱਥੇ ਹੀ ਖੜਾ ਹੋ ਕੇ ਮਹਾਕਾਲ ਨੂੰ ਦੇਖਦਾ ਰਿਹਾ ਕਿ ਹੁਣ ਉਹ ਕਿੱਥੇ ਜਾਂਦਾ ਹੈ ਤੇ ਕੀ ਕਰਦਾ ਹੈ ਤਦ ਹੀ ਲੋਕਾਂ ਦੀਆਂ ਆਵਾਜ਼ਾਂ ਸੁਣਾਈ ਦੇਣ ਲੱਗੀਆਂ ਕਿ ਕਿਸੇ ਵਿਅਕਤੀ ਨੂੰ ਸੱਪ ਨੇ ਕੱਟ ਲਿਆ ਹੈ ਤੇ ਉਹ ਮਰ ਗਿਆ ਹੈ ਠੀਕ ਉਸੇ ਸਮੇਂ ਮਹਾਕਾਲ ਫਿਰ ਤੋਂ ਉਸ ਪੰਡਤ ਦੇ ਕੋਲ ਪਹੁੰਚ ਗਿਆ ਪਰ ਇਸ ਵਾਰ ਪੰਡਤ ਤੋਂ ਸਹਿਨ ਨਹੀਂ ਹੋਇਆ ਉਸਨੇ ਮਹਾਕਾਲ ਨੂੰ ਪੁੱਛ ਹੀ ਲਿਆ ਕਿ ਤੂੰ ਜਿਹੜੇ ਵੀ ਪਿੰਡ ਵਿੱਚ ਜਾਂਦਾ ਹੈ ਉੱਥੇ ਕੋਈ ਨਾ ਕੋਈ ਨੁਕਸਾਨ ਜ਼ਰੂਰ ਹੋ ਜਾਂਦਾ ਹੈ ਕੀ ਤੂੰ ਮੈਨੂੰ ਦੱਸ ਸਕਦਾ ਹੈ ਕਿ ਇਹ ਐਸਾ ਕਿਉਂ ਹੁੰਦਾ ਹੈ ਤਾਂ ਮਹਾਕਾਲ ਨੇ ਜਵਾਬ ਦਿੱਤਾ ਕਿ ਪੰਡਤ ਜੀ ਤੁਸੀਂ ਤਾਂ ਮੈਨੂੰ ਬਹੁਤ ਵੱਡੇ ਗਿਆਨੀ ਜਾਪਦੇ ਸੀ ਐਸ ਲਈ ਮੈਂ ਤੁਹਾਡੇ ਨਾਲ ਚੱਲਣ ਲੱਗਾ ਸੀ ਕਿਉਂਕਿ ਗਿਆਨੀਆਂ ਦਾ ਸੰਗ ਬਹੁਤ ਚੰਗਾ ਹੁੰਦਾ ਹੈ ਪਰ ਤੁਸੀਂ ਹਾਲੇ ਤੱਕ ਸਮਝ ਨਹੀਂ ਪਾਏ ਕਿ ਮੈਂ ਕੌਣ ਪੰਡਤ ਨੇ ਕਿਹਾ ਕਿ ਮੈਂ ਸਮਝ ਤਾਂ ਗਿਆ ਵਾਂ ਪਰ ਮੇਰੇ ਮਨ ਵਿੱਚ ਕੁਝ ਸ਼ੰਕਾ ਹੈ ਜੇ ਤੂੰ ਆਪ ਹੀ ਆਪਣੇ ਬਾਰੇ ਦੱਸ ਦਵੇਂ ਤਾਂ ਮੇਰੇ ਲਈ ਆਸਾਨੀ ਹੋਵੇਗੀ ਤਾਂ ਮਹਾਕਾਲ ਨੇ ਜਵਾਬ ਦਿੱਤਾ ਕਿ ਮੈਂ ਯਮਦੂਤ ਹਾਂ ਤੇ ਯਮਰਾਜ ਦੀ ਆਗਿਆ ਨਾਲ ਉਹਨਾਂ ਲੋਕਾਂ ਦੇ ਪ੍ਰਾਣ ਹਰਨ ਕਰਦਾ ਜਿਨ੍ਹਾਂ ਦੀ ਉਮਰ ਪੂਰੀ ਹੋ ਚੁੱਕੀ ਹੈ ਹਾਲਾਂਕਿ ਪੰਡਤ ਨੂੰ ਪਹਿਲਾਂ ਤੋਂ ਹੀ ਇਸ ਗੱਲ ਦਾ ਸ਼ੱਕ ਸੀ ਫਿਰ ਵੀ ਮਹਾਕਾਲ ਦੇ ਮੂੰਹੋਂ ਇਹ ਗੱਲ ਸੁਣ ਕੇ ਪੰਡਤ ਘਬਰਾ ਗਿਆ ਪਰ ਫਿਰ ਵੀ ਹਿੰਮਤ ਕਰਕੇ ਉਸਨੇ ਪੁੱਛਿਆ ਕਿ ਜੇ ਐਸੀ ਗੱਲ ਹੈ ਕਿ ਤੁਸੀਂ ਸੱਚਮੁੱਚ ਯਮਦੂਤ ਹੋ ਤਾਂ ਦੱਸੋ ਅਗਲੀ ਮੌਤ ਕਿਸ ਦੀ ਹੈ ਯਮਦੂਤ ਨੇ ਕਿਹਾ ਕਿ ਅਗਲੀ ਮੌਤ ਤੁਹਾਡੇ ਉਸੇ ਦੋਸਤ ਦੀ ਹੈ ਜਿਹਨੂੰ ਤੁਸੀਂ ਮਿਲਣ ਜਾ ਰਹੇ ਹੋ ਤੇ ਉਸ ਦੀ ਮੌਤ ਦਾ ਕਾਰਨ ਵੀ ਤੁਸੀਂ ਹੀ ਬਣੋਗੇ ਇਹ ਗੱਲ ਸੁਣ ਕੇ ਪੰਡਤ ਸਹਿਮਝੇ ਗਿਆ ਤੇ ਸੋਚਾਂ ਵਿੱਚ ਪੈ ਗਿਆ ਕਿ ਜੇਕਰ ਸੱਚੀ ਹੋ ਇਹ ਮਹਾਕਾਲ ਜਮਦੂਤ ਹੋਇਆ ਤਾਂ ਉਸ ਦੀ ਗੱਲ ਵੀ ਸੱਚ ਹੋਵੇਗੀ ਤੇ ਉਸ ਦੇ ਕਾਰਨ ਮੇਰੇ ਬਚਪਨ ਦੇ ਸਭ ਤੋਂ ਕਰੀਬੀ ਦੋਸਤ ਦੀ ਮੌਤ ਹੋ ਜਾਵੇਗੀ ਇਸ ਲਈ ਚੰਗਾ ਇਹੀ ਹੋਵੇਗਾ ਕਿ ਮੈਂ ਆਪਣੇ ਦੋਸਤ ਨੂੰ ਮਿਲਣ ਹੀ ਨਾ ਜਾਵਾਂ ਘੱਟੋ ਘੱਟ ਮੈਂ ਤਾਂ ਉਸ ਦੀ ਮੌਤ ਦਾ ਕਾਰਨ ਨਹੀਂ ਬਣਾਗਾ महाकाल ने कहा तूसी जो सोच रहे हो ओ सब मेनू पता है पर ਤੁਹਾਡੇ ਆਪਣੇ دوست ਨੂੰ ਮਿਲਨ ਨਾ ਜਾਣ ਨਾਲ ਨੀਅਤ ਹੀ ਨਹੀਂ ਬਦਲ ਜਾਵੇਗੀ ਤੁਹਾਡੇ ਦੋਸਤ ਦੀ ਮੌਤ ਨਿਸ਼ਚਿਤ ਹੈ ਤੇ ਉਹ ਅਗਲੇ ਕੁਝ ਹੀ ਪਲਾਂ ਵਿੱਚ ਘਟਣ ਵਾਲੀ ਹੈ महाकाल ਦੇ ਮੂੰਹੋਂ ਅਜਿਹੀਆਂ ਗੱਲਾਂ ਸੁਣ ਕੇ ਪੰਡਤ ਨੂੰ ਝਟਕਾ ਜਾ ਲੱਗਾ ਕਿਉਂਕਿ ਮਹਾਕਾਲ ਨੇ ਉਸਦੇ ਮਨ ਦੀ ਗੱਲ ਵੀ ਜਾਣ ਲਈ ਸੀ ਜੋ ਕਿ ਇੱਕ ਸਧਾਰਨ ਵਿਅਕਤੀ ਲਈ ਸੰਭਵ ਨਹੀਂ ਹੈ ਹੁਣ ਪੰਡਤ ਨੂੰ ਵਿਸ਼ਵਾਸ ਹੋ ਗਿਆ ਕਿ ਇਹ ਮਹਾਕਾਲ ਸੱਚਮੁੱਚ ਹੀ ਜਮਦੂਤ ਹੈ ਐਸਲੀ ਉਹ ਆਪਣੇ ਮਿੱਤਰ ਦੀ ਮੌਤ ਦਾ ਕਾਰਨ ਨਾ ਬਣੇ ਉਹ ਇੱਕਦਮ ਪਿੱਛੇ ਵੱਲ ਮੁੜਿਆ ਤੇ ਆਪਣੇ ਪਿੰਡ ਵੱਲ ਜਾਣ ਲੱਗਾ ਪਰੰਤੂ ਜਿਵੇਂ ਹੀ ਪੰਡਤ ਮੁੜਿਆ ਉਸ ਨੂੰ ਉਸ ਦਾ ਦੋਸਤ ਤੇਜ਼ੀ ਨਾਲ ਆਪਣੇ ਵੱਲੋਂ ਦਾ ਦਿਖਾਈ ਦਿੱਤਾ ਜੋ ਕਿ ਪੰਡਤ ਨੂੰ ਦੇਖ ਕੇ ਬਹੁਤ ਖੁਸ਼ ਦਿਖਾਈ ਦੇ ਰਿਹਾ ਸੀ ਆਪਣੇ ਦੋਸਤ ਦੇ ਆਉਣ ਦੀ ਗਤੀ ਨੂੰ ਦੇਖ ਕੇ ਪੰਡਤ ਨੂੰ ਅਜੀਹਾ ਲੱਗਾ ਜਿਵੇਂ ਕਿ ਉਸ ਦਾ ਦੋਸਤ ਕਾਫੀ ਸਮੇਂ ਤੋਂ ਉਸ ਦੇ ਪਿੱਛੇ ਹੀ ਆ ਰਿਹਾ ਹੈ ਪਰ ਉਹ ਬਚਪਨ ਤੋਂ ਹੀ ਗੁੰਗਾ ਸੀ ਤੇ ਇੱਕ ਪੈਰ ਤੋਂ ਅਪਾਹਜ ਸੀ ਅਸਲੀ ਨਾ ਤਾਂ ਪੰਡਤ ਤੱਕ ਪਹੁੰਚ ਪਾ ਰਿਆ ਸੀ ਤੇ ਨਾ ਹੀ ਪੰਡਤ ਨੂੰ ਆਵਾਜ਼ ਦੇ ਕੇ ਰੋਕ ਪਾ ਰਿਆ ਸੀ ਪਰ ਜਿਵੇਂ ਹੀ ਉਹ ਪੰਡਤ ਦੇ ਕੋਲ ਪਹੁੰਚਿਆ ਅਚਾਨਕ ਉਸ ਦੀ ਮੌਤ ਹੋ ਗਈ ਪੰਡਤ ਹੱਕਾ ਬੱਕਾ ਹੋ ਕੇ ਮਹਾਕਾਲ ਦੇ ਵੱਲ ਦੇਖਣ ਲੱਗਾ ਜਿਵੇਂ ਉਹ ਪੁੱਛਣਾ ਚਾਹ ਰਿਹਾ ਹੋਵੇ ਕਿ ਆਖਰ ਕੀ ਹੋਇਆ ਮਹਾਕਾਲ ਨੇ ਪੰਡਤ ਦੇ ਮਨ ਦੀ ਗੱਲ ਸਮਝ ਲਈ ਤੇ ਬੋਲਿਆ ਕਿ ਤੁਹਾਡਾ ਦੋਸਤ ਪਿਛਲੇ ਪਿੰਡ ਤੋਂ ਹੀ ਤੁਹਾਡੇ ਪਿੱਛੇ-ਪਿੱਛੇ ਆ ਰਿਹਾ ਸੀ ਪਰ ਉਹ ਅਪਾਹਜ ਤੇ ਗੁੰਗਾ ਹੋਣ ਕਰਕੇ ਤੁਹਾਡੇ ਤੱਕ ਨਹੀਂ ਪਹੁੰਚ ਸਕਿਆ ਉਸਨੇ ਆਪਣੀ ਸਾਰੀ ਤਾਕਤ ਲਗਾ ਕੇ ਤੁਹਾਡੇ ਤੱਕ ਪਹੁੰਚਣ ਦੀ ਕੋਸ਼ਿਸ਼ ਕੀਤੀ ਪਰ ਬੁਢਾਪੇ ਵਿੱਚ ਜਵਾਨੀ ਵਰਗੀ ਤਾਕਤ ਨਹੀਂ ਹੁੰਦੀ ਇਸ ਲਈ ਦਿਲ ਦੇ ਦੌਰੇ ਕਾਰਨ ਤੁਹਾਡੇ ਦੋਸਤ ਦੀ ਮੌਤ ਹੋ ਗਈ ਕਿਉਂਕਿ ਉਹ ਤੁਹਾਡੇ ਨਾਲ ਰਲਣ ਦੇ ਲਈ ਆਪਣੀਆਂ ਹੱਦਾਂ ਨੂੰ ਲੰਘਦਾ ਹੋਇਆ ਤੁਹਾਡੇ ਪਿੱਛੇ-ਪਿੱਛੇ ਭਜ ਰਿਹਾ ਸੀ ਇਸ ਲਈ ਆਪਣੇ ਦੋਸਤ ਦੀ ਮੌਤ ਦਾ ਕਾਰਨ ਤੁਸੀਂ ਹੀ ਬਣੇ ਹੁਣ ਪੰਡਤ ਨੂੰ ਵਿਸ਼ਵਾਸ ਹੋ ਚੁੱਕਾ ਸੀ ਕਿ ਸੱਚਮੁੱਚ ਵਿੱਚ ਮਹਾਕਾਲ ਇੱਕ ਯਮਦੂਤ ਹੈ ਤੇ ਉਸ ਦਾ ਕੰਮ ਜੀਵਾਂ ਦੇ ਪ੍ਰਾਣ ਹਰਨਾ ਹੈ ਪੰਡਤ ਇੱਕ ਗਿਆਨੀ ਵਿਅਕਤੀ ਸੀ ਐਸ ਲਈ ਇਹ ਵੀ ਜਾਣਦਾ ਸੀ ਕਿ ਮੌਤ ਉੱਪਰ ਕਿਸੇ ਦਾ ਵਾਸ਼ ਨਹੀਂ ਚੱਲਦਾ ਸਾਰੇ ਜੀਵਾਂ ਨੂੰ ਇੱਕ ਨਾ ਇੱਕ ਦਿਨ ਤਾਂ ਮਰਨਾ ਹੀ ਹੈ ਇਹੀ ਸੋਚ ਕੇ ਉਸ ਨੇ ਆਪਣੇ ਆਪ ਨੂੰ ਸੰਭਾਲ ਲਿਆ ਪਰ ਅਚਾਨਕ ਪੰਡਤ ਦੇ ਮਨ ਵਿੱਚ ਆਪਣੀ ਮੌਤ ਬਾਰੇ ਜਾਣਨ ਦੀ ਇੱਛਾ ਹੋਈ ਇਸ ਲਈ ਉਸ ਨੇ ਮਹਾਕਾਲ ਨੂੰ ਕਿਹਾ ਜਦੋਂ ਮੌਤ ਮੇਰੇ ਦੋਸਤ ਦੀ ਹੋਣੀ ਸੀ ਤਾਂ ਤੁਸੀਂ ਸ਼ੁਰੂ ਤੋਂ ਹੀ ਮੇਰੇ ਨਾਲ ਕਿਉਂ ਚੱਲ ਰਹੇ ਸੀ ਮਹਾਕਾਲ ਨੇ ਜਵਾਬ ਦਿੱਤਾ ਮੈਂ ਤਾਂ ਸਾਰਿਆਂ ਦੇ ਨਾਲ ਚੱਲਦਾ ਹਾਂ ਤੇ ਹਰ ਪਲ ਚੱਲਦਾ ਰਹਿੰਦਾ ਪਰ ਲੋਕ ਪਛਾਨ ਨਹੀਂ ਪਾਉਂਦੇ ਕਿਉਂਕਿ ਲੋਕਾਂ ਦੇ ਕੋਲ ਆਪਣੀਆਂ ਸਮੱਸਿਆਵਾਂ ਤੋਂ ਇਲਾਵਾ ਕਿਸੇ ਹੋਰ ਵਿਅਕਤੀ, ਵਸਤੂ ਜਾਂ ਘਟਨਾ ਦੇ ਬਾਰੇ ਵਿੱਚ ਸੋਚਣ ਦਾ ਤੇ ਉਸ ਨੂੰ ਦੇਖਣ ਜਾਂ ਸਮਝਣ ਦਾ ਸਮਾਂ ਨਹੀਂ ਹੁੰਦਾ ਤਾਂ ਪੰਡਤ ਨੇ ਕਿਹਾ ਕੀ ਤੁਸੀਂ ਦੱਸ ਸਕਦੇ ਹੋ ਮੇਰੀ ਮੌਤ ਕਦੋਂ ਤੇ ਕਿਵੇਂ ਹੋਵੇਗੀ ਤਾਂ ਮਹਾਕਾਲ ਨੇ ਕਿਹਾ ਕਿ ਹਾਲਾਂਕਿ ਕਿਸੇ ਸਧਾਰਨ ਜੀਵ ਨੂੰ ਇਹ ਜਾਣਨਾ ਉਪਯੁਕਤ ਨਹੀਂ ਹੈ ਕਿਉਂਕਿ ਕੋਈ ਵੀ ਜੀਵ ਆਪਣੀ ਮੌਤ ਬਾਰੇ ਜਾਣ ਕੇ ਦੁਖੀ ਹੀ ਹੁੰਦਾ ਹੈ ਪਰ ਤੁਸੀਂ ਗਿਆਨੀ ਵਿਅਕਤੀ ਪ੍ਰਤੀਤ ਹੁੰਦੇ ਹੋ ਤੇ ਆਪਣੇ دوست ਦੀ ਮੌਤ ਨੂੰ ਜਿੰਨੀ ਆਸਾਨੀ ਨਾਲ ਸਹਿਣ ਕਰ ਲਿਆ ਹੈ ਉਸ ਨੂੰ ਦੇਖ ਕੇ ਲੱਗਦਾ ਹੈ ਕਿ ਤੁਸੀਂ ਆਪਣੀ ਮੌਤ ਬਾਰੇ ਜਾਣ ਕੇ ਵੀ ਦੁਖੀ ਨਹੀਂ ਹੋਵੋਗੇ ਤਾਂ ਸੁਣੋ ਤੁਹਾਡੀ ਮੌਤ ਅੱਜ ਤੋਂ ਠੀਕ 6 ਮਹੀਨੇ ਬਾਅਦ ਅੱਜ ਦੇ ਹੀ ਦਿਨ ਕਿਸੇ ਦੂਜੇ ਰਾਜ ਵਿੱਚ ਫਾਂਸੀ ਲੱਗਣ ਨਾਲ ਹੋਵੇਗੀ ਤੇ ਸਭ ਤੋਂ ਹੈਰਾਨੀ ਦੀ ਗੱਲ ਇਹ ਹੋਵੇਗੀ ਕਿ ਤੁਸੀਂ ਖੁਸ਼ੀ-ਖੁਸ਼ੀ ਫਾਂਸੀ ਨੂੰ ਸਵੀਕਾਰ ਕਰ ਲਵੋਗੇ ਇੰਨਾ ਕਹਿ ਕੇ ਮਹਾਕਾਲ ਉੱਥੋਂ ਚਲਾ ਗਿਆ ਕਿਉਂਕਿ ਉਹਦੇ ਕੋਲ ਹੁਣ ਪੰਡਤ ਦੇ ਨਾਲ ਚੱਲਦੇ ਰਹਿਣ ਦਾ ਕੋਈ ਕਾਰਨ ਨਹੀਂ ਸੀ ਪੰਡਤ ਵੀ ਆਪਣੇ ਦੋਸਤ ਦਾ ਸੰਸਕਾਰ ਕਰਕੇ ਆਪਣੇ ਪਿੰਡ ਚਲਾ ਗਿਆ ਪਰ ਦੋਸਤੋ ਕੋਈ ਵਿਅਕਤੀ ਕਿੰਨਾ ਵੀ ਵੱਡਾ ਗਿਆਨੀ ਕਿਉ ਨਾ ਹੋਵੇ ਆਪਣੀ ਮੌਤ ਦੀ ਗੱਲ ਜਾਣ ਕੇ ਚਿੰਤਤ ਤਾਂ ਲਾਜ਼ਮੀ ਹੁੰਦਾ ਹੈ ਤੇ ਮੌਤ ਤੋਂ ਬਚਣ ਲਈ ਕੁਝ ਨਾ ਕੁਝ ਕਰਦਾ ਹੀ ਹੈ ਸੋ ਪੰਡਤ ਨੇ ਵੀ ਕੀਤਾ ਕਿਉਂਕਿ ਪੰਡਤ ਵਿਦਵਾਨ ਸੀ ਇਸ ਲਈ ਉਸ ਦੀ ਪਛਾਣ ਉਸ ਦੇ ਰਾਜ ਦੇ ਰਾਜਾ ਤੱਕ ਸੀ ਤਾਂ ਪੰਡਤ ਨੇ ਸੋਚਿਆ ਰਾਜੇ ਦੇ ਕੋਲ ਤਾਂ ਕਈ ਗਿਆਨੀ ਮੰਤਰੀ ਹੁੰਦੇ ਨੇ ਤਾਂ ਮੇਰੀ ਮੌਤ ਨਾਲ ਸੰਬੰਧਿਤ ਸਮੱਸਿਆ ਦਾ ਕੋਈ ਨਾ ਕੋਈ ਹੱਲ ਤਾਂ ਕੱਢ ਹੀ ਲੈਣਗੇ ਸੋ ਪੰਡਤ ਇਹ ਸੋਚਦੇ ਹੋਏ ਰਾਜ ਦਰਬਾਰ ਵਿੱਚ ਜਾ ਪਹੁੰਚਿਆ ਤੇ ਰਾਜੇ ਨੂੰ ਆਪਣੀ ਸਾਰੀ ਕਹਾਣੀ ਦੱਸੀ। ਰਾਜੇ ਨੇ ਆਪਣੇ ਮੰਤਰੀਆਂ ਨੂੰ ਇਹ ਗੱਲ ਦੱਸੀ ਤੇ ਉਹਨਾਂ ਤੋਂ ਸਲਾਹ ਮੰਗੀ। ਅੰਤ ਵਿੱਚ ਸਾਰਿਆਂ ਨੇ ਵਿਚਾਰ ਕਰਕੇ ਕਿਹਾ ਕਿ ਜੇਕਰ ਪੰਡਤ ਦੀ ਗੱਲ ਸੱਚੀ ਹੈ ਤਾਂ ਉਸਦੀ ਮੌਤ ਵੀ 6 ਮਹੀਨੇ ਦੇ ਬਾਅਦ ਹੀ ਹੋਵੇਗੀ ਪਰ ਮੌਤ ਤਾਂ ਤਦ ਹੋਵੇਗੀ ਜਦੋਂ ਉਹ ਕਿਸੇ ਦੂਜੇ ਰਾਜ ਵਿੱਚ ਜਾਵੇਗਾ। ਜੇਕਰ ਉਹ ਦੂਜੇ ਰਾਜ ਵਿੱਚ ਜਾਵੇ ਹੀ ਨਾ ਤਾਂ ਮੌਤ ਵੀ ਨਹੀਂ ਹੋਵੇਗੀ। ਮੰਤਰੀਆਂ ਦੀ ਇਹ ਸਲਾਹ ਰਾਜੇ ਨੂੰ ਵੀ ਚੰਗੀ ਲੱਗੀ। ਤਾਂ ਉਸਨੇ ਪੰਡਤ ਦੇ ਰਹਿਣ ਦੀ ਵਿਵਸਥਾ ਮਹਿਲ ਵਿੱਚ ਹੀ ਕਰ ਦਿੱਤੀ ਤੇ ਰਾਜੇ ਦੇ ਹੁਕਮ ਦੇ ਬਿਨਾ ਉਸ ਪੰਡਤ ਨਾਲ ਕਿਸੇ ਨੂੰ ਵੀ ਮਿਲ ਨਹੀਂ ਦਿੱਤਾ ਜਾਂਦਾ ਸੀ ਪਰ ਪੰਡਤ ਆਪਣੀ ਮਰਜ਼ੀ ਨਾਲ ਕਿਤੇ ਵੀ ਆ ਜਾ ਸਕਦਾ ਸੀ ਤਾਂ ਕਿ ਇਹ ਨਾ ਲੱਗੇ ਕਿ ਉਹ ਰਾਜੇ ਦੀ ਕੈਦ ਵਿੱਚ ਹੈ ਪਰ ਪੰਡਤ ਡਰ ਦੇ ਮਾਰੇ ਆਪ ਹੀ ਕਿਤੇ ਵੀ ਆਉਂਦਾ ਜਾਂਦਾ ਨਹੀਂ ਸੀ ਸਮਾਂ ਬੀਤਿਆ ਤੇ ਪੰਡਤ ਦੀ ਮੌਤ ਦਾ ਸਮਾਂ ਨੇੜੇ ਆ ਗਿਆ ਤੇ ਉਹ ਵੀ ਦਿਨ ਆ ਗਿਆ ਜਦੋਂ ਪੰਡਤ ਦੀ ਮੌਤ ਹੋਣੀ ਸੀ ਤਾਂ ਜਿਸ ਦਿਨ ਪੰਡਤ ਦੀ ਮੌਤ ਹੋਣ ਵਾਲੀ ਸੀ ਡਰ ਦੇ ਮਾਰੇ ਪੰਡਤ ਉਸ ਦਿਨ ਜਲਦੀ ਹੀ ਸੌ ਗਿਆ ਤਾਂ ਕਿ ਜਲਦੀ ਤੋਂ ਜਲਦੀ ਰਾਤ ਬੀਤ ਜਾਵੇ ਤੇ ਅਗਲਾ ਦਿਨ ਆ ਜਾਵੇ ਤਾਂ ਕਿ ਮੌਤ ਟਲ ਸਕੇ ਪਰ ਦੋਸਤੋ ਪੰਡਤ ਨੂੰ ਨੀਂਦ ਵਿੱਚ ਚੱਲਣ ਦੀ ਬਿਮਾਰੀ ਸੀ ਤੇ ਇਸ ਬਿਮਾਰੀ ਬਾਰੇ ਉਹ ਖੁਦ ਵੀ ਨਹੀਂ ਜਾਣਦਾ ਸੀ ਇਸ ਲਈ ਰਾਜੇ ਨੂੰ ਜਾਂ ਕਿਸੇ ਵੈਦ ਨੂੰ ਇਸ ਬਿਮਾਰੀ ਬਾਰੇ ਦੱਸਣ ਦਾ ਤਾਂ ਸਵਾਲ ਵੀ ਨਹੀਂ ਸੀ ਉੱਠਦਾ ਪੰਡਤ ਆਪਣੀ ਮੌਤ ਨੂੰ ਲੈ ਕੇ ਬਹੁਤ ਚਿੰਤਤ ਸੀ ਤੇ ਨੀਂਦ ਵਿੱਚ ਚੱਲਣ ਦੀ ਬਿਮਾਰੀ ਤਦ ਹੀ ਆਉਂਦੀ ਹੈ ਜਦੋਂ ਨੀਂਦ ਠੀਕ ਤਰ੍ਹਾਂ ਨਾਲ ਨਾ ਆਉਂਦੀ ਹੋਵੇ ਸੋసే ਰਾਤ ਪੰਡਤ ਨੂੰ ਨੀਂਦ ਵਿੱਚ ਚੱਲਣ ਦਾ ਦੌਰਾ ਪਿਆ। ਓਟਿਆ ਤੇ ਮਹਿਲ ਤੋਂ ਨਿਕਲ ਕੇ ਘੋੜਿਆਂ ਦੇ ਤਵੇਲੇ ਵਿੱਚ ਜਾ ਪਹੁੰਚਿਆ। ਪੰਡਤ ਰਾਜੇ ਦਾ ਖਾਸ ਮਹਿਮਾਨ ਸੀ। ਇਸ ਲਈ ਕਿਸੇ ਪਹਿਰੇਦਾਰ ਨੇ ਵੀ ਨਹੀਂ ਰੋਕਿਆ ਤੇ ਨਾ ਹੀ ਕਿਸੇ ਤਰ੍ਹਾਂ ਦੀ ਪੁੱਛਗਿੱਛ ਕੀਤੀ। ਤਵੇਲੇ ਵਿੱਚ ਪਹੁੰਚ ਕੇ ਉਹ ਸਭ ਤੋਂ ਤੇਜ਼ ਚੱਲਣ ਵਾਲੇ ਘੋੜੇ ਦੀ ਪਿੱਠ ਤੇ ਸਵਾਰ ਹੋ ਕੇ ਨੀਂਦ ਵਿੱਚ ਹੀ ਰਾਜ ਦੀ ਸੀਮਾ ਦੇ ਬਾਹਰ ਨਾਲ ਲੱਗਦੇ ਰਾਜ ਵਿੱਚ ਚਲਾ ਗਿਆ। ਇੰਨਾ ਹੀ ਨਹੀਂ ਉਹ ਦੂਜੇ ਰਾਜ ਦੇ ਰਾਜੇ ਦੇ ਮਹਿਲ ਵਿੱਚ ਜਾ ਪਹੁੰਚਿਆ ਤੇ ਕੁਦਰਤੀ ਉਸ ਮਹਿਲ ਦੇ ਪਹਿਰੇਦਾਰ ਨੇ ਵੀ ਉਸਨੂੰ ਨਹੀਂ ਰੋਕਿਆ। ਤੇ ਨਾ ਹੀ ਕੋਈ ਪੁੱਛਗਛ ਕੀਤੀ ਸਾਰੇ ਪਹਿਰੇਦਾਰ ਰਾਤ ਦੇ ਆਖਰੀ ਪਹਿਰ ਹੋਣ ਕਰਕੇ ਨੀਂਦ ਵਿੱਚ ਸੀ ਉਹ ਪੰਡਤ ਸਿੱਧਾ ਰਾਜੇ ਦੇ ਆਰਾਮ ਕਕਸ਼ ਵਿੱਚ ਪਹੁੰਚ ਗਿਆ ਜਿੱਥੇ ਰਾਜਾ ਤੇ ਰਾਣੀ ਸੁੱਤੇ ਪਏ ਸੀ ਉੱਥੇ ਹੀ ਪੰਡਤ ਵੀ ਜਾ ਕੇ ਲੇਟ ਗਿਆ ਸਵੇਰ ਹੋਈ ਤਾਂ ਰਾਜੇ ਨੇ ਪੰਡਤ ਨੂੰ ਰਾਣੀ ਦੇ ਬਗਲ ਵਿੱਚ ਸੁੱਤਾ ਹੋਇਆ ਦੇਖਿਆ ਜਿਸ ਤੋਂ ਰਾਜਾ ਬਹੁਤ ਗ੍ਰੋਧਿਤ ਹੋਇਆ ਪੰਡਤ ਨੂੰ ਗ੍ਰਿਫਤਾਰ ਕਰ ਲਿਆ ਗਿਆ ਪੰਡਤ ਨੂੰ ਤਾਂ ਕੁਝ ਸਮਝ ਵਿੱਚ ਹੀ ਨਹੀਂ ਸੀ ਆ ਰਿਹਾ ਕਿ ਆਖਰ ਦੂਜੇ ਰਾਜ ਵਿੱਚ ਤੇ ਰਾਜੇ ਦੇ ਆਰਾਮ ਕਕਸ਼ ਵਿੱਚ ਉਹ ਕਿਵੇਂ ਪਹੁੰਚ ਗਿਆ ਪਰ ਉਥੇ ਇਹ ਸਭ ਸੁਣ ਵਾਲਾ ਕੌਣ ਸੀ ਰਾਜੇ ਨੇ ਪੰਡਤ ਨੂੰ ਦਰਬਾਰ ਵਿੱਚ ਹਾਜ਼ਰ ਕਰਨ ਦਾ ਹੁਕਮ ਦਿੱਤਾ ਕੁਝ ਸਮੇਂ ਬਾਅਦ ਪੰਡਤ ਨੂੰ ਦਰਬਾਰ ਵਿੱਚ ਲਿਆਂਦਾ ਗਿਆ ਰਾਜੇ ਨੇ ਪੰਡਤ ਨੂੰ ਦੇਖਿਆ ਤੇ ਦੇਖਦੇ ਹੀ ਇੰਨਾ ক্রੋਧਿਤ ਹੋਇਆ ਕਿ ਪੰਡਤ ਨੂੰ ਫਾਂਸੀ ਦੀ ਸਜ਼ਾ ਸੁਣਾ ਦਿੱਤੀ ਫਾਂਸੀ ਦੀ ਸਜ਼ਾ ਸੁਣ ਕੇ ਪੰਡਤ ਕੰਬ ਗਿਆ ਫਿਰ ਵੀ ਕੁਝ ਹਿੰਮਤ ਕਰਕੇ ਉਸਨੇ ਰਾਜੇ ਨੂੰ ਕਿਹਾ ਕਿ ਮਹਾਰਾਜ ਮੈਂ ਨਹੀਂ ਜਾਣਦਾ ਕਿ ਮੈਂ ਤੁਹਾਡੇ ਰਾਜ ਮਹਿਲ ਵਿੱਚ ਕਿਵੇਂ ਪਹੁੰਚ ਗਿਆ ਮੈਂ ਇਹ ਵੀ ਨਹੀਂ ਜਾਣਦਾ ਕਿ ਮੈਂ ਤੁਹਾਡੇ ਆਰਾਮ ਕਕਸ਼ ਵਿੱਚ ਕਿਵੇਂ ਆਇਆ ਤੇ ਤੁਹਾਡੇ ਰਾਜ ਦੇ ਕਿਸੇ ਪਹਿਰੇਦਾਰ ਨੇ ਮੈਨੂੰ ਰੋਕਿਆ ਕਿਉਂ ਨਹੀਂ ਪਰ ਮੈਂ ਇੰਨਾ ਜਾਣਦਾ ਕਿ ਅੱਜ ਮੇਰੀ ਮੌਤ ਹੋਣੀ ਸੀ ਤੇ ਹੁਣ ਵੀ ਜਾ ਰਹੀ ਹੈ ਰਾਜੇ ਨੂੰ ਇਹ ਗੱਲ ਥੋੜੀ ਅੜਪਟੀ ਲੱਗੀ ਉਸਨੇ ਪੁੱਛਿਆ ਕਿ ਤੁਹਾਨੂੰ ਕਿਵੇਂ ਪਤਾ ਕਿ ਅੱਜ ਤੁਹਾਡੀ ਮੌਤ ਹੋਣੀ ਹੈ ਕਹਿਣਾ ਕੀ ਚਾਹੁੰਦੇ ਹੋ ਰਾਜੇ ਦੇ ਇਸ ਸਵਾਲ ਦੇ ਜਵਾਬ ਵਿੱਚ ਪੰਡਤ ਨੇ ਪਿਛਲੇ 6 ਮਹੀਨੇ ਦੀ ਕਹਾਣੀ ਦੱਸ ਦਿੱਤੀ ਤੇ ਕਿਹਾ ਮਹਾਰਾਜ ਮੇਰੇ ਵਿੱਚ ਤਾਂ ਕੀ ਕਿਸੇ ਵੀ ਸਧਾਰਨ ਵਿਅਕਤੀ ਵਿੱਚ ਇੰਨਾ ਸਾਹਸ ਨਹੀਂ ਹੁੰਦਾ ਕਿ ਉਹ ਰਾਜੇ ਦੇ ਆਰਾਮ ਕਕਸ਼ ਵਿੱਚ ਰਾਜੇ ਦੀ ਮੌਜੂਦਗੀ ਵਿੱਚ ਰਾਣੀ ਦੇ ਕੋਲ ਜਾ ਕੇ ਸੌ ਜਾਵੇ। ਰਾਜੇ ਨੂੰ ਪੰਡਤ ਦੀ ਗੱਲ ਵਿੱਚ ਥੋੜੀ ਸੱਚਾਈ ਦਿਖਾਈ ਦਿੱਤੀ ਪਰੰਤੂ ਉਸਨੇ ਫਿਰ ਸੋਚਿਆ ਕਿ ਇਹ ਆਪਣੀ ਮੌਤ ਤੋਂ ਬਚਣ ਲਈ ਮਹਾਕਾਲ ਤੇ ਆਪਣੀ ਮੌਤ ਦੀ ਭਵਿੱਖਬਾਣੀ ਦਾ ਬਹਾਨਾ ਬਣਾ ਰਿਹਾ ਹੈ। ਇਸ ਲਈ ਰਾਜੇ ਨੇ ਪੰਡਤ ਨੂੰ ਕਿਹਾ ਜੇਕਰ ਤੁਹਾਡੀ ਇਹ ਗੱਲ ਸੱਚੀ ਹੈ ਤੇ ਅੱਜ ਤੁਹਾਡੀ ਮੌਤ ਦਾ ਦਿਨ ਹੈ ਜਿਵੇਂ ਕਿ ਮਹਾਕਾਲ ਨੇ ਤੁਹਾਨੂੰ ਕਿਹਾ ਸੀ ਤਾਂ ਤੁਹਾਡੀ ਮੌਤ ਦਾ ਕਾਰਨ ਮੈਂ ਨਹੀਂ ਬਣਾਗਾ ਪਰ ਜੇਕਰ ਇਹ ਗੱਲ ਝੂਠੀ ਨਿਕਲੀ ਤਾਂ ਨਿਸ਼ਚਿਤ ਹੀ ਆਜੇ ਤੁਹਾਡੀ ਮੌਤ ਦਾ ਦਿਨ ਹੋਵੇਗਾ ਕਿਉਂਕਿ ਪड़ोसी ਰਾਜ ਦਾ ਰਾਜਾ ਉਸ ਦਾ ਮਿੱਤਰ ਸੀ ਉਸ ਨੇ ਤੁਰੰਤ ਸਿਪਾਈਆਂ ਦੇ ਹੱਥ ਦੂਜੇ ਰਾਜ ਦੇ ਰਾਜੇ ਨੂੰ ਪੱਤਰ ਭੇਜਿਆ ਤੇ ਪੰਡਤ ਦੀ ਗੱਲ ਦੀ ਸੱਚਾਈ ਦਾ ਪ੍ਰਮਾਣ ਮੰਗਿਆ ਸ਼ਾਮ ਤੱਕ ਭੇਜੇ ਗਏ ਸੈਨਿਕ ਵਾਪਸ ਆਏ ਤੇ ਉਹਨਾਂ ਨੇ ਦੱਸਿਆ ਕਿ ਮਹਾਰਾਜ ਪੰਡਤ ਜੀ ਜੋ ਵੀ ਕਹਿ ਰਹੇ ਨੇ ਉਹ ਪੂਰਨ ਸੱਚ ਹੈ ਦੂਜੇ ਰਾਜ ਦੇ ਰਾਜੇ ਨੇ ਪੰਡਤ ਨੂੰ ਰਹਿਣ ਲਈ ਆਪਣੇ ਹੀ ਮਹਿਲ ਵਿੱਚ ਸੰਪੂਰਨ ਵਿਵਸਥਾ ਕਰ ਰੱਖੀ ਸੀ ਤੇ ਪਿਛਲੇ 6 ਮਹੀਨਿਆਂ ਤੋਂ ਪੰਡਤ ਰਾਜੇ ਦਾ ਮਹਿਮਾਨ ਸੀ ਕਲ ਰਾਜਾ ਆਖਰੀ ਵਾਰ ਇਹਨਾਂ ਦੇ ਆਰਾਮ ਕਕਸ਼ ਵਿੱਚ ਇਹਨਾਂ ਨੂੰ ਮਿਲਿਆ ਵੀ ਸੀ ਤੇ ਇਸ ਤੋਂ ਬਾਅਦ ਇਹ ਆਪਣੇ ਰਾਜ ਵਿੱਚ ਕਿਵੇਂ ਪਹੁੰਚ ਗਿਆ ਇਸ ਦੀ ਜਾਣਕਾਰੀ ਕਿਸੇ ਨੂੰ ਵੀ ਨਹੀਂ ਹੈ ਇਸ ਲਈ ਉਸ ਰਾਜ ਦੇ ਰਾਜੇ ਦੇ ਅਨਸਾਰ ਪੰਡਤ ਨੂੰ ਫਾਂਸੀ ਦੀ ਸਜ਼ਾ ਦੇਣਾ ਉਚਿਤ ਨਹੀਂ ਹੈ ਪਰ ਇੱਧਰ ਹੁਣ ਰਾਜੇ ਲਈ ਇੱਕ ਨਵੀਂ ਸਮੱਸਿਆ ਖੜੀ ਹੋ ਗਈ ਕਿਉਂਕਿ ਉਸਨੇ ਬਿਨਾਂ ਕੁਝ ਜਾਣੇ ਹੀ ਪੰਡਤ ਨੂੰ ਫਾਂਸੀ ਦੀ ਸਜ਼ਾ ਸੁਣਾ ਦਿੱਤੀ ਸੀ ਇਸ ਲਈ ਜੇਕਰ ਪੰਡਤ ਨੂੰ ਫਾਂਸੀ ਨਾ ਦਿੱਤੀ ਜਾਵੇ ਤਾਂ ਰਾਜੇ ਦੇ ਕਥਨ ਦਾ અપਮਾਨ ਹੋ ਜਾਵੇਗਾ ਤੇ ਜੇਕਰ ਰਾਜੇ ਦੇ ਦੁਆਰਾ ਦਿੱਤੀ ਗਈ ਸਜ਼ਾ ਦਾ ਮਾਣ ਰੱਖਿਆ ਜਾਵੇ ਤਾਂ ਪੰਡਤ ਦੀ ਬਿਨਾਂ ਵਜ੍ਹਾ ਹੀ ਮੌਤ ਹੋ ਜਾਵੇਗੀ ਰਾਜੇ ਨੇ ਆਪਣੇ ਸਾਰੇ ਮੰਤਰੀਆਂ ਨਾਲ ਇਸ ਗੱਲ ਦੀ ਚਰਚਾ ਕੀਤੀ ਸਾਰੇ ਮੰਤਰੀਆਂ ਨੇ ਸੁਝਾਅ ਦਿੱਤਾ ਕਿ ਮਹਾਰਾਜ ਪੰਡਤ ਨੂੰ ਇੱਕ ਕੱਚੇ ਸੂਤ ਨਾਲ ਫਾਂਸੀ ਲਗਵਾ ਦਿਓ ਇਸ ਤਰ੍ਹਾਂ ਤੁਹਾਡੇ ਕਥਨ ਦਾ ਵੀ ਮਾਣ ਰਹਿ ਜਾਵੇਗਾ ਤੇ ਕੱਚੇ ਸੂਤ ਦੇ ਧਾਗੇ ਨਾਲ ਪੰਡਤ ਨੂੰ ਵੀ ਫਾਂਸੀ ਨਹੀਂ ਲੱਗੇਗੀ ਤੇ ਉਸ ਦੇ ਪ੍ਰਾਣ ਬਾਝ ਜਾਣਗੇ ਰਾਜੇ ਨੂੰ ਇਹ ਸੁਝਾਅ ਚੰਗਾ ਲੱਗਿਆ ਉਸ ਨੇ ਅਜੇਹਾ ਹੀ ਹੁਕਮ ਸੁਣਾ ਦਿੱਤਾ ਪੰਡਤ ਲਈ ਕੱਚੇ ਧਾਗੇ ਦੇ ਸੂਤ ਦਾ ਫਾਂਸੀ ਦਾ ਫੰਦਾ ਬਣਾਇਆ ਗਿਆ ਤਿੰਨ ਨਿਯਮ ਦੇ ਅਨੁਸਾਰ ਪੰਡਤ ਨੂੰ ਫਾਂਸੀ ਉੱਤੇ ਚੜਾਇਆ ਜਾਣ ਲੱਗਾ ਸਾਰੇ ਲੋਕ ਖੁਸ਼ ਦੇਖ ਰਹੇ ਸੀ ਕਿ ਨਾ ਤਾਂ ਪੰਡਤ ਮਰੇਗਾ ਤੇ ਨਾ ਹੀ ਰਾਜੇ ਦਾ ਵਚਨ ਝੂਠਾ ਪਵੇਗਾ ਪੰਡਤ ਨੂੰ ਵੀ ਵਿਸ਼ਵਾਸ ਸੀ ਕਿ ਸੂਤ ਦੇ ਧਾਗੇ ਨਾਲ ਤਾਂ ਉਸ ਦੀ ਮੌਤ ਹੋ ਹੀ ਨਹੀਂ ਸਕਦੀ ਇਸ ਲਈ ਉਹ ਵੀ ਖੁਸ਼ੀ-ਖੁਸ਼ੀ ਫਾਂਸੀ ਉੱਤੇ ਚੜਨ ਨੂੰ ਤਿਆਰ ਸੀ ਜਿਵੇਂ ਕਿ ਮਹਾਕਾਲ ਨੇ ਉਸ ਨੂੰ ਕਿਹਾ ਸੀ ਪਰ ਜਿਵੇਂ ਹੀ ਪੰਡਤ ਨੂੰ ਫਾਂਸੀ ਦਿੱਤੀ ਗਈ ਸੂਤ ਦਾ ਧਾਗਾ ਤਾਂ ਟੁੱਟ ਗਿਆ ਪਰ ਟੁੱਟਣ ਤੋਂ ਪਹਿਲਾਂ ਉਸ ਨੇ ਆਪਣਾ ਕੰਮ ਕਰ ਦਿੱਤਾ ਪੰਡਤ ਦੇ ਗਲੇ ਦੀ ਨਸ ਸੂਤ ਦੇ ਧਾਗੇ ਨਾਲ ਕੱਟੀ ਜਾ ਚੁੱਕੀ ਸੀ ਤੇ ਪੰਡਤ ਜ਼ਮੀਨ ਉੱਤੇ ਪਿਆ ਟੜਫ ਰਿਹਾ ਸੀ ਹਰ ਸਾਹ ਦੇ ਨਾਲ ਉਸ ਦੇ ਗਲੇ ਤੋਂ ਖੂਨ ਦੀ ਫੁਹਾਰ ਨਿਕਲ ਰਹੀ ਸੀ ਤੇ ਦੇਖਦੇ ਹੀ ਦੇਖਦੇ ਪੰਡਤ ਦਾ ਸਰੀਰ ਪੂਰੀ ਤਰ੍ਹਾਂ ਸ਼ਾਂਤ ਹੋ ਗਿਆ ਸਾਰੇ ਲੋਕ ਹੈਰਾਨ ਸੀ ਤੇ ਪੰਡਤ ਨੂੰ ਮਰਦਾ ਦੇਖ ਰਹੇ ਸੀ ਕਿਸੇ ਨੂੰ ਵਿਸ਼ਵਾਸ ਨਹੀਂ ਸੀ ਹੋ ਰਿਹਾ ਕਿ ਇਸ ਕਮਜ਼ੋਰ ਜਿਹੇ ਧਾਗੇ ਨਾਲ ਕਿਸੇ ਦੀ ਮੌਤ ਵੀ ਹੋ ਸਕਦੀ ਹੈ ਪਰ ਘਟਨਾ ਘਟ ਚੁੱਕੀ ਸੀ ਨਿਯਤੀ ਨੇ ਆਪਣਾ ਕੰਮ ਕਰ ਦਿੱਤਾ ਸੀ ਜੋ ਹੋਣਾ ਹੁੰਦਾ ਹੈ ਉਹ ਹੋ ਕੇ ਹੀ ਰਹਿੰਦਾ ਹੈ ਅਸੀਂ ਚਾਹੇ ਜਿੰਨੀਆਂ ਵੀ ਸਾਵਧਾਨੀਆਂ ਵਰਤੀਏ ਜਿੰਨੇ ਵੀ ਉਪਾਅ ਕਰ ਲਈਏ ਪਰ ਹਰ ਘਟਨਾ ਤੇ ਘਟਨਾ ਦੀ ਪੂਰੀ ਪ੍ਰਣਾਲੀ ਪਹਿਲਾਂ ਤੋਂ ਹੀ ਤੈਅ ਹੁੰਦੀ ਹੈ ਜਿਸ ਨੂੰ ਅਸੀਂ ਥੋੜਾ ਜਿਹਾ ਵੀ ਇਧਰ ਉਧਰ ਨਹੀਂ ਕਰ ਸਕਦੇ ਇਸ ਲਈ ਈਸ਼ਵਰ ਨੇ ਸਾਨੂੰ ਭਵਿੱਖ ਨੂੰ ਜਾਣਨ ਦੀ ਤਾਕਤ ਨਹੀਂ ਦਿੱਤੀ ਤਾਂ ਕਿ ਅਸੀਂ ਆਪਣੇ ਜੀਵਨ ਨੂੰ ਜ਼ਿਆਦਾ ਬਿਹਤਰ ਤਰੀਕੇ ਨਾਲ ਜੀ ਸਕੀਏ ਤੇ ਇਹੀ ਗੱਲ ਉਸ ਪੰਡਤ ਉਤੇ ਵੀ ਲਾਗੂ ਹੁੰਦੀ ਹੈ ਜੇਕਰ ਪੰਡਤ ਨੇ ਮਹਾਕਾਲ ਨੂੰ ਆਪਣੀ ਮੌਤ ਬਾਰੇ ਨਾ ਪੁੱਛਿਆ ਹੁੰਦਾ ਤਾਂ 6 ਮਹੀਨੇ ਰਾਜੇ ਦੀ ਕੈਦ ਵਿੱਚ ਰਹਿ ਕੇ ਡਰ-ਡਰ ਕੇ ਜੀਣ ਦੀ بجائے ਜ਼ਿਆਦਾ ਬਿਹਤਰ ਜ਼ਿੰਦਗੀ ਜਿਉ ਲੈਦਾ। ਸੋ ਦੋਸਤੋ ਜੇਕਰ ਕਹਾਣੀ ਚੰਗੀ ਲੱਗੀ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ। ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ ਤੇ ਕਮੈਂਟ ਕਰੋ। ਮੈਂ ਇਸੇ ਤਰ੍ਹਾਂ ਕੰਮ ਦੇ ਕਿਸੇ ਲਿਆਉਂਦਾ ਰਹਾਂਗਾ। ਜੁੜੇ ਰਹੋ ਪੰਜਾਬੀ ਅਲਫਾਜ਼ ਦੇ ਨਾਲ। ਧੰਨਵਾਦ। ਜੋ ਕੁਝ ਹੋਣਾ ਹੁੰਦਾ ਉਹ ਹੋ ਕੇ ਰਹਿੰਦਾ ਹੈ ਅਸੀਂ ਜਿੰਨੀਆਂ ਮਰਜ਼ੀ ਸਾਵਧਾਨੀਆਂ ਵਰਤ ਲਈਏ احتیاطਾਂ ਕਰ ਲਈਏ ਆਪਣੇ ਆਪ ਨੂੰ ਬਚਾਉਣ ਦੀ ਕੋਸ਼ਿਸ਼ ਕਰੀਏ ਅਸੀਂ ਨਹੀਂ ਬਚ ਸਕਦੇ ਕਿਉਂਕਿ ਹਰ ਚੀਜ਼ ਜਿਹੜੀ ਹੈ ਪਹਿਲੇ ਤੋਂ ਤੈਅशुदा ਹੈ ਉਹਦੇ ਵਿੱਚ ਅਸੀਂ ਰੱਤੀ ਬਰਾਬਰ ਵੀ ਰਦੋ ਬਦਲ ਨਹੀਂ ਕਰ ਸਕਦੇ ਹੈਗੇ ਇਹੀ وجہ ਹੈ ਕਿ ਰੱਬ ਸੋਹਣੇ ਨੇ ਸਾਨੂੰ ਭਵਿੱਖ ਬਾਰੇ ਜਾਣਣ ਦੀ ਤਾਕਤ ਨਹੀਂ ਦਿੱਤੀ ਉਹਦੀ ਵਜ੍ਹਾ ਇਹ ਹੈ ਕਿ ਅਗਰ ਅਸੀਂ ਭਵਿੱਖ ਬਾਰੇ ਜਾਣ ਲਵਾਂਗੇ ਤੇ ਅਸੀਂ ਆਉਣ ਆਲੇ ਸਮੇਂ 'ਚ ਜਿਹੜੀਆਂ ਮੁਸ਼ਕਲਾਂ ਪੇਸ਼ ਆਉਣੀਆਂ ਐ ਉਹਨਾਂ ਨੇ ਉਹਨਾਂ ਆਵਾਜ਼ ਉਹਨਾਂ ਦੇ ਨਾਲ ਲੜਨੇ ਲਈ ਅਸੀਂ ਪਹਿਲੇ ਤੋਂ ਜ਼ਿਹਨੀ ਤੌਰ ਤੇ ਕਮਜ਼ੋਰ ਹੋ ਜਾਵਾਂਗੇ ਤੇ ਉਹਨਾਂ ਦਾ ਮੁਕਾਬਲਾ ਅਸੀਂ ਉਸ ਤਰ੍ਹਾਂ ਨਹੀਂ ਕਰ ਸਕਾਂਗੇ ਇਸ ਤੇ ਜੀਵਨ ਨੂੰ ਜਿਸ ਤਰ੍ਹਾਂ ਰੱਬ ਸੋਹਣੇ ਨੇ ਗੁਜ਼ਾਰਨੇ ਦਾ ਹੁਕਮ ਦਿੱਤਾ ਉਸ ਤਰ੍ਹਾਂ ਨਹੀਂ ਗੁਜ਼ਾਰ ਸਕਾਂਗੇ ਇਹੀ ਗੱਲ ਜਿਹੜੀ ਹੈ ਉਸ ਪੰਡਿਤ ਤੇ ਵੀ ਲਾਗੂ ਹੁੰਦੀ ਸੀਗੀ ਅਗਰ ਉਹਨੇ ਮਹਾਕਾਲ ਕੋ ਆਪਣੀ ਬਤਾਰੇ ਨਾ ਪੁੱਛਿਆ ਹੁੰਦਾ ਤੇ ਉਹ ਜਿਹੜੇ 6 ਮਹੀਨੇ ਸੀ ਉਹ ਚੰਗੇ ਤਰੀਕੇ ਨਾਲ گزار ਸਕਦਾ ਸੀ ਕਿ ਜਿਹੜੇ ਉਹਨੇ ਬਾਦਸ਼ਾ ਅਦੇ ਕੋਲੇ ਰਾਜਾ ਦੇ ਜਿਹੜੇ ਉਹਨੇ ਰਾਜੇ ਦੇ ਕੋਲੇ ਰਹਿੰਦਿਆਂ ਹੋਇਆਂ ਕੈਦ ਦੇ ਵਿੱਚ ਗੁਜ਼ਾਰੇ ਪਰ ਜੋ ਕਿ ਮੌਤ ਉਹਦੀ 6 ਮਹੀਨਿਆਂ ਬਾਅਦ ਲਿਖੀ ਸੀਗੀ ਔਰ ਜਿਸ ਤਰ੍ਹਾਂ ਲਿਖੀ ਸੀ ਉਸੇ ਤਰ੍ਹਾਂ ਹੀ ਹੋਈ ਕਿ ਦੇਖੋ ਉਹਨੂੰ ਇਸ ਗੱਲ ਦਾ ਯਕੀਨ ਵੀ ਦੁਲਾਇਆ ਗਿਆ ਕਿ ਇਹ ਕੱਚੇ ਤਾਗੇ ਇਹਦੇ ਨਾਲ ਉਹਦੀ ਫਾਂਸੀ ਨਹੀਂ ਹੋਏਗੀ ਇਹੀ وجہ ਕਿ ਉਹ ਹੱਸਦਿਆਂ ਹੱਸਦਿਆਂ ਫਾਂਸੀ ਤੇ ਚੜ ਗਿਆ ਲੇਕਿਨ ਉਹ ਚੁੱਕੇ ਤੈਅ ਸ਼ੁਦਾ ਸੀਗਾ ਉਹਦੀ ਮੌਤ ਹੋਣੀ ਸੀਗੀ ਤੇ ਉਸ ਕੱਚੇ ਤਾਗੇ ਨੇ ਵੀ ਜਿੰਨਾ ਨੁਕਸਾਨ ਨਹੀਂ ਪਹੁੰਚ ਸਕਦਾ ਸੀ ਉਹਨੇ ਵੀ ਉਹਦੀ ਮੌਤ ਦਾ ਕਾਰਨ ਬਣ ਗਿਆ ਵੀਰੋ ਤੁਹਾਡਾ ਇਸ ਵੀਡੀਓ ਬਾਰੇ ਕੀ ਖਿਆਲ ਹੈ ਕਮੈਂਡ ਕਰਕੇ لازمی ਦੱਸਿਓ ਤੇ ਮਿਲਾਂਗੇ ਅਗਲੀ ਵੀਡੀਓ ਦੇ ਨਾਲ ਰੱਖਿਓ ਆਪਣਾ ਢੇਰ ਸਾਰਾ ਖਿਆਲ ਅੱਲਾਹ ਹਾਫਿਜ਼